ਦਸ ਕੀਜੈ। ਪਰਮਾਤਮਾ ਦਾ ਭਾਣਾ ਮੰਨਣਾ, ਇਹ ਗੁਰਮੁਖਾਂ, ਗੁਰਮੁਖ ਪਿਆਰਿਓ, ਗੁਰਮੁਖ ਬਣ ਕੇ ਭਾਣਾ ਮੰਨਣਾ ਪੈਂਦਾ, ਪਰ ਭਾਣਾ ਕਹਿਣਾ ਸੌਖਾ ਤੇ ਮੰਨਣਾ ਬਹੁਤ ਔਖਾ ਹੈ। ਇਸ ਉਮਰ ਦੇ ਵਿੱਚ ਚਲੇ ਜਾਣਾ, ਕਿਉਂ ਬਿਨ ਪੁੱਛਿਆ ਹੀ ਲੈ ਜਾਏ, ਦੋਸ਼ ਨਾ ਦਿਓ ਰਾਏ ਨੂੰ। ਅਕਾਲ ਪੁਰਖ ਵਾਹਿਗੁਰੂ ਜੀ ਸਮਝਾਉਣਾ ਚਾਹੁੰਦੇ ਨੇ ਤੀਜੇ ਪਾਤਸ਼ਾਹ ਜੀ, ਨਾਂਗੇ ਆਵਣਾ ਨਾਂਗੇ ਜਾਣਾ, ਪਰ ਹੁਕਮ ਪਾਇਆ ਕਿਆ ਕੀਜੈ, ਜਿਸ ਕੀ ਵਸਤ ਸੋਈ ਲੈ ਜਾਏਗਾ, ਰੋਸ ਕਿਸੈ ਸੇ ਕੀਜੈ। ਭਾਵ ਕਿ ਜਿਹਦੀ ਵਸਤੂ ਭੇਜਿਆ ਹੋਇਆ ਸੀ ਔਰ ਉਹ ਲੈ ਗਿਆ ਹੈ, ਤੇ ਫਿਰ ਰੋਸ ਆਪਾਂ ਹੁਣ ਕਿਹਦੇ ਅੱਗੇ ਕਰਾਂਗੇ? ਅਕਾਲ ਪੁਰਖ ਦੇ ਚਰਨਾਂ ਵਿੱਚ ਆਪਾਂ ਸਭ ਬੈਠੇ ਆ, ਉਹਨਾਂ ਦੀ ਅਰਦਾਸ ਬੇਨਤੀ ਲਈ ਕਾਕਾ ਗੁਰਵਿੰਦਰ ਸਿੰਘ ਜੀ ਕਿ ਪਾਤਸ਼ਾਹ ਜੀ ਚਰਨਾਂ ਚ ਨਿਵਾਸ ਕਰੋ। ਛੋਟੀ ਉਮਰ ਦੇ ਵਿੱਚ ਚਲੇ ਜਾਣਾ ਪਰਿਵਾਰ ਨੂੰ ਬਹੁਤ ਵੱਡਾ ਵਿਛੋੜਾ ਦੇ ਕੇ, ਇਹ ਵਿਛੋੜਾ ਸਹਿਆ ਨਾ ਜਾਏ। ਪਰ ਸਤਿਗੁਰੂ ਜੀ ਕਹਿੰਦੇ ਨੇ ਭਾਈ ਰੋਸ ਫਿਰ ਕਿਹਦੇ ਅੱਗੇ ਕਰਾਂਗੇ? ਪਰਮਾਤਮਾ ਦੇ ਅੱਗੇ ਨਹੀਂ, ਔਰ ਗੁਰੂ ਅੱਗੇ ਅਰਦਾਸ ਕਰ ਸਕਦੇ ਆ, ਭਾਣਾ ਮੰਨ ਸਕਦੇ ਆ, ਬੇਨਤੀ ਕਰ ਸਕਦੇ ਆ ਕਿ ਪਾਤਸ਼ਾਹ ਔਰ ਉਹਨਾਂ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ੇ। ਤੇ ਸਤਿਗੁਰੂ ਪਾਤਸ਼ਾਹ ਮਹਾਰਾਜ ਜੀ, ਬਾਬਾ ਫਰੀਦ ਜੀ ਦਾ ਬਚਨ ਆਉਂਦਾ ਹੈ, ਫਰੀਦਾ ਦਰਿਆਵੇ ਕੰਨੇ ਬਗਲਾ ਬੈਠਾ ਕੇਲ ਕਰੇ, ਕੇਲ ਕਰਿੰਦੇ ਹੰਝ ਨੂੰ ਅਚਿੰਤੇ ਬਾਝ ਪਏ, ਬਾਝ ਪਏ ਤਿਸ ਰੱਬ ਦੇ ਕੇਲਾਂ ਵਿਸਰੀਆਂ, ਜੋ ਮਨ ਚਿਤ ਨਾ ਚੇਤੇ ਸਨ, ਜੋ ਮਨ ਚਿਤ ਨਾ ਚੇਤੇ ਸਨ, ਸੋ ਗਾਲੀ ਰੱਬ ਕੀਆਂ ਸਾਢੇ ਤ੍ਰੈ ਮਣ ਦੇਹੁਰੀ। ਸਤਿਗੁਰੂ ਜੀ ਕਹਿੰਦੇ ਆ ਕਿ ਭਾਈ ਜੋ ਕਹੇ ਬੰਦੇ ਦੇ ਚਿੱਤ ਚੇਤੇ ਵੀ ਨਹੀਂ ਹੁੰਦਾ।